ਆਂਟੀ, ਕੀ ਨਾਂ ਤੁਹਾਡਾ?
ਬਲਵਿੰਦਰ ਦੇਵੀ।
ਬੇਟੇ ਦਾ ਕੀ ਨਾਂ ਸੀ?
ਦ- ਆਪਣੇ ਉਹ ਰਜਿੰਦਰ ਕੁਮਾਰ।
ਤੇ ਕੀ ਕੰਮ ਕੀ ਕਰਦਾ ਸੀ?
ਰੰਗ ਦਾ।
ਉਮਰ ਕਿੰਨੀ ਮੁੰਡੇ ਦੀ?
ਇਕੱਤੀਵਾਂ ਸਾਲ ਲੱਗੇ ਦਾ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ, ਘਰੋਂ ਆ ਕੇ ਮੇਰੇ ਤੋਂ ਪੈਸੇ ਲਏ ਆ ਤੇ ਮੇਲਾ ਦੇਖਣ ਗਿਆ, ਮੁੜ ਕੇ ਵਾਪਸ ਨਹੀਂ ਮਿਲਿਆ। ਘਰ ਆਏ।
ਮੇਲਾ ਕਿਹੜੇ ਪਿੰਡ ਗਿਆ ਵੇਖਣ?
ਅਹ ਆਪਣੇ ਲਹਿੜੀਆਂ।
ਉਸ ਤੋਂ ਬਾਅਦ ਕੀ ਗੱਲ ਹੋਈ?
ਕੋਈ ਨਹੀਂ ਲੱਭਾ ਨੀ ਮੁੜ ਕੇ। ਅਸੀਂ ਰਾਤ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ, ਉਡੀਕਦੀ ਰਹੀ ਮੈਂ, ਨਹੀਂ ਆਇਆ। ਤੇ ਫਿਰ ਮੈਂ ਸਵੇਰੇ ਮੁੰਡੇ ਭੇਜਤੇ ਵੀ ਆਇਆ ਨਹੀਂ, ਗੱਲ ਕੀ ਆ, ਤੇ ਕਿਤੇ ਨਹੀਂ ਲੱਭਾ। ਫਿਰ ਦੂਏ ਦਿਨ ਫੇਰ ਭੇਜੇ, ਨਹੀਂ ਗੱਲ ਬਣੀ। ਫੇਰ ਮੈਂ ਗਈ ਪੁਲਿਸ ਚੌਂਕੀ ਤੇ ਉਹਨਾਂ ਵੀ ਨਹੀਂ ਮੇਰੀ ਕੋਈ ਸੁਣੀ। ਫਿਰ ਮੈਂ ਮੁਕੇਰੀਆਂ ਗਈ ਸਰਪੰਚ ਨੂੰ ਲਾ ਕੇ, ਤੇ ਬਸ ਉਦੋਂ ਦੇ ਅਸੀਂ ਲੱਭਣ ਡਏ ਹਾਂ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਅਸੀਂ ਪਹੁੰਚੇ ਹਾਂ, ਕਿਤੇ ਨਹੀਂ ਮਿਲਿਆ।
ਤੇ ਕੰਮ ਕੀ ਕਰਦਾ ਸੀਗਾ?
ਰੰਗ ਦਾ। ਪਾਈ ਜੀਨ ਦੀ ਹੁਣ ਪੁਰਾਣੀ ਜਿਹੀ ਪੈਂਟ ਪਾਈ, ਚਿੱਟੀ ਬਨੈਣ ਪਾ ਕੇ ਗਿਆ।
ਜੇ ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ ਅੱਗੇ ਵੀ ਘਰੋਂ ਗਿਆ ਹੈ ਤਾਂ?
ਨਹੀਂ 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 ਅੱਗੇ ਜਾਂਦਾ ਸੀ, ਸ਼ਾਮ ਨੂੰ ਆ ਜਾਂਦਾ ਸੀ, ਕੰਮ ਤੇ ਜਾਂਦਾ ਸੀ ਨਾ ਸ਼ਾਮਾਂ ਨੂੰ, ਉਹਨੇ ਭਾਵੇਂ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਪਹੁੰਚਣਾ ਹੀ ਪਹੁੰਚਣਾ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ?
ਸਾਡਾ ਮੁੰਡਾ ਲੱਭ ਜੇ ਸਾਨੂੰ। ਅਸੀਂ ਤੇ ਲੱਭ ਲੱਭ ਕੇ ਸ਼ਦਾਈ ਹੋ ਗਿਆ, ਸਾਰਾ ਪਿੰਡ ਗਿਆ ਨਾਲ ਲੱਭਣ, ਜਿੱਥੇ ਜਿੱਥੇ ਦੱਸ ਪਏ ਉੱਥੇ ਉੱਥੇ ਅਸੀਂ ਗਏ ਹਾਂ।
ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ?
ਨਾ, ਸਾਡੀ ਕਿਸੇ ਨਾਲ ਲਾਗਤਬਾਜ਼ੀ ਨਹੀਂ।
ਥਾਣੇ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਦਿੱਤੀ ਆ ਆਪਣੇ ਮੰਗਲਵਾਰ।
ਠੀਕ ਹੈ ਜੀ। ਕੀ ਤੁਹਾਨੂੰ ਥਾਣੇ ਵਾਲਿਆਂ ਨੇ ਕੋਈ ਭਰੋਸਾ ਦਵਾਇਆ ਉੱਥੇ ਪ੍ਰਸ਼ਾਸਨ ਨੇ?
ਨਾ, ਜਿੱਦਾਂ ਹੀ ਸ- ਸਰਪੰਚ ਨੇ ਕਿਹਾ, ਜਿੱਦਾਂ ਸਾਨੂੰ ਪੁੱਛਿਆ ਕਿੱਦਾਂ ਕਿਤੇ, ਜਿੱਦਾਂ ਅਸੀਂ ਤੁਹਾਡੇ ਨਾਲ ਹੁਣ ਗੱਲ ਕੀਤੀ ਹੈ ਨਾ, ਏਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ। ਉਹਨਾਂ ਨੇ ਪੁੱਛਿਆ ਵੀ ਕੀ ਕਿੱਦਾਂ ਵੀ ਲੜਿਆ ਸੀ? ਆ ਕਿਹਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਕਹਿੰਦੇ ਕਿਸੇ ਨਾਲ ਨਹੀਂ, ਕੁਛ ਨਹੀਂ। ਤੇ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਮੈਂ ਆਖਿਆ ਘਰ ਹੈ, ਘਰੋਂ ਫੇਰ ਮੇਰੇ ਕੋਲ ਮੇਲੇ ਜੋਗੇ ਪੈਸੇ ਲੈ ਕੇ ਗਿਆ ਤੇ ਫੇਰ ਮੁੜ ਕੇ ਰਾਤ ਆਇਆ ਨਹੀਂ। ਮੈਂ ਰੋਟੀ ਬਣਾ ਕੇ ਉਡੀਕਦੀ ਰਹੀ, ਉਡੀਕਦੀ ਨਹੀਂ ਆਇਆ। ਦੂਏ ਦਿਨ ਫੇਰ ਨਹੀਂ ਆਇਆ, ਮੁੰਡੇ ਫੇਰ ਲੱਭਣ ਚੱਲ ਗਏ। ਤੀਏ ਦਿਨ ਫੇਰ ਲੱਭਣ ਲੱਗ ਲੱਗ ਪਿਆ ਅਸੀਂ। ਫੇਰ ਆ ਗਈ ਧਾਮੀਆਂ ਸਿੰਘ ਸਿੰਝ, ਅਸੀਂ ਉੱਥੇ ਹੀ ਪਤਾ ਕੀਤਾ। ਉਹਦੇ ਤੋਂ ਬਾਅਦ ਆ ਗਈ ਮੁਸਾਫੁਰ ਸਿੰਝ, ਉੱਥੇ ਵੀ ਪਤਾ ਕੀਤਾ, ਨਹੀਂ ਲੱਭਿਆ। ਅਸੀਂ ਕਿਹਾ ਸ਼ਾਇਦ ਕਿਤੇ ਮੇਲਿਆਂ 'ਚ ਨਾ ਹੋਵੇ। ਫੇਰ ਆ ਗਈ ਪੁਰਾਣੇ ਭੰਗਾਲੇ, ਉੱਥੇ ਵੀ ਨਹੀਂ ਲੱਭਿਆ।
ਜਦੋਂ ਦੀ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ ਪੁਲਿਸ ਵਾਲਿਆਂ ਨੇ?
ਨਾ, ਕੁਛ ਨਹੀਂ, ਕੁਛ ਨਹੀਂ।
ਨਹੀਂ ਜੀ, ਕੁਛ ਨਹੀਂ ਕਿਹਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।